ਹੇ ਵਾਹਿਗੁਰੂ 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 ਵਾਹਿਗੁਰੂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਠੀਕ ਠਾਕ ਹਾਂ ਜੀ, ਵਧੀਆ। ਅੱਜ ਆਪਾਂ ਕਾਲੀ ਟੋਪੀ ਲੈ ਲਈ। ਤੁਸੀਂ ਕਹੋਗੇ ਸੁਖਵੀਰ ਤਾਂ ਹਾਲੇ ਟੋਪੀ ਨਹੀਂ ਲਾਹੁੰਦੀ। ਬਿਲਕੁਲ ਨਹੀਂ ਲਾਹੁੰਦੇ ਜੀ ਆਪਾਂ ਟੋਪੀ ਹਾਲੇ, ਕਿਉਂਕਿ ਠੰਡ ਬਹੁਤ ਹੈ। ਕਿਉਂ ਤੁਹਾਨੂੰ ਪਤਾ ਹੀ ਸਾਰਾ ਦਿਨ ਮੈਂ ਤਾਂ ਅੰਦਰ ਬਹਿ ਕੇ ਕੰਮ ਕਰਨਾ ਹੁੰਦਾ, ਤੇ ਹੁਣ ਵੀ ਆਪਾਂ ਇੱਥੇ ਬੈਠੇ ਸੀ। ਚਲੋ ਮੈਂ ਕਿਹਾ ਤੁਹਾਡੇ ਨਾਲ ਕਰਦੇ ਹਾਂ ਫਿਰ ਗੱਲਾਂ ਬਾਤਾਂ। ਬਲੌਗ ਤਿੰਨ ਚਾਰ ਬਣੇ ਪਏ ਆ, ਪਰ ਮੈਂ ਪਾਏ ਨਹੀਂ ਹੈਗੇ। ਸਾਡੇ ਨਾ ਜੀ ਮਰਗ ਹੋ ਗਈ ਸੀਗੀ ਇੱਥੇ ਹੀ ਸਾਡੇ, ਮੇਰੇ ਸਹੁਰੀ, ਸਾਡੇ ਚਾਚਾ ਜੀ ਲੱਗਦੇ ਆ, ਉਹਨਾਂ ਦੀ ਡੈਥ ਹੋ ਗਈ ਸੀ। ਕਈ ਦਿਨਾਂ ਤੋਂ ਬਿਮਾਰ ਸੀਗੇ ਅਤੇ ਐਡਮਿਟ ਸੀਗੇ ਉੱਥੇ, ਐਡਮਿਟ ਏਜ਼ਮ ਹੋਸਪਿਟਲ ਦੇ ਵਿੱਚ। ਅਤੇ ਤਕਰੀਬਨ ਤਕਰੀਬਨ ਹਫ਼ਤਾ ਹੀ ਬਿਮਾਰ ਰਹੇ ਨੇ ਉਹ, ਅਤੇ ਫਿਰ ਵਿਚਾਰੇ ਨਹੀਂ ਠੀਕ ਹੋਏ, ਚਲੇ ਗਏ ਦੁਨੀਆ ਤੋਂ, ਹੈ ਨਾ ਜੀ। ਕਾਫੀ ਏਜ ਸੀਗੀ, ਹੁਣ ਤਾਂ ਬੱਚੇ ਵਿਆਹੇ ਹੋਏ ਆ, ਪਰ ਫਿਰ ਵੀ ਜੋ ਇਨਸਾਨ ਦੁਨੀਆ 'ਤੇ ਆਇਆ ਹੈ ਨਾ, ਉਹਦੀ ਤਾਂ ਲੋੜ ਸਦਾ ਹੀ ਰਹਿੰਦੀ ਆਪਾਂ ਨੂੰ। ਅਤੇ ਪਤਾ ਨਹੀਂ ਕਿਹੋ ਜਿਹਾ 2026 ਸਾਲ ਚੜ੍ਹਿਆ ਅਤੇ ਬਸ ਇੱਕ ਦਾ ਭੋਗ ਪੈਂਦਾ, ਇੱਕ ਦੀ ਮਰਗ ਹੋ ਜਾਂਦੀ ਹੈ। ਕੁਛ ਇਸ ਤਰ੍ਹਾਂ ਹੀ ਚੱਲੀ ਜਾਂਦਾ ਹੈਗਾ, ਹੈ ਨਾ ਜੀ। ਅਤੇ ਅੱਜ ਸਵੇਰ ਦੇ ਸੰਡੇ ਸੀਗਾ, ਬਹੁਤ ਬਿਜੀ ਸੀਗੇ, ਕੋਈ ਕੰਮ ਵੀ ਨਹੀਂ ਇੱਦਾਂ ਵੀ ਨਾ ਉਹ ਹੋਇਆ ਹੋਵੇ। ਅਤੇ ਮੈਥੋਂ ਦੁਕਾਨ ਵਾਲੇ ਕੰਮ 'ਚ ਤਾਂ ਵੈਸੇ ਇੱਕ ਸੂਟ ਸੀਗਾ ਕੰਪਲੀਟ ਕਰਕੇ ਆਪਾਂ ਦੇ ਤਾ, ਅਤੇ ਉਸ ਤੋਂ ਬਾਅਦ ਕੋਈ ਕੰਮ ਨਹੀਂ ਹੋਇਆ। ਅਤੇ ਕੰਮ ਆਏਂ ਆ ਨਾ ਜੀ, ਫਿਰ ਹੁਣ ਜੇ ਆਪਾਂ ਨਹੀਂ ਉੱਧਰ ਵੀ ਜਾਂਦੇ, ਹੈ ਨਾ, ਤੁਹਾਡੇ ਭਾਅ ਜੀ ਗਏ ਸੀਗੇ, ਮੈਂ ਤਾਂ ਗਈ ਨਹੀਂ, ਅਤੇ ਫਿਰ ਵੀ ਜਾਣਾ ਤਾਂ ਪੈਂਦਾ ਹੀ ਹੈ। ਅਤੇ ਇੱਕ ਮੇਰੇ ਪੇਕੀ ਮਰਗ ਹੋ ਗਈ, ਮੇਰੇ ਤਾਇਆ ਜੀ ਸੀਗੇ, ਸਕੇ ਤਾਇਆ ਜੀ ਸੀਗੇ, ਅਤੇ ਉਹ ਵੀ ਵਿਚਾਰੇ ਬਿਮਾਰ ਪਏ ਸੀ, ਉਹਨਾਂ ਦਾ ਚੂਲਾ ਟੁੱਟ ਗਿਆ ਸੀ, ਡਿੱਗ ਪਏ ਸੀਗੇ। ਅਤੇ ਉਹ ਵੀ ਅੱਜ ਸਵੇਰੇ 8 ਕੁ ਵਜੇ ਮੇਰੇ ਪਾਪਾ ਦਾ ਫੋਨ ਆਇਆ, ਫਿਰ ਉਹਨਾਂ ਨੇ ਦੱਸਿਆ ਕਿ ਪੁੱਤ ਆਹ ਗੱਲ ਬਣ ਗਈ। ਮੈਂ ਰੋਟੀ ਬਣਾਈ ਜਾਂਦੀ ਸੀਗੀ ਅਤੇ ਬਹੁਤ ਜ਼ਿਆਦਾ ਮੋਹ ਕਰਦੇ ਸੀ, ਕਿਉਂ ਹੁਣ ਆਪਾਂ ਨਿੱਕੇ ਨਿੱਕੇ ਜਦੋਂ ਉਹਨਾਂ ਦੇ ਹੱਥਾਂ 'ਚ ਪਲੇ ਹੁੰਦੇ ਹਾਂ ਅਤੇ ਹੈ ਨਾ, ਫਿਰ ਆਪਦੇ ਤਾਏ ਚਾਚੇ ਆਪਦੇ ਹੀ ਹੁੰਦੇ ਆ ਨਾ ਜੀ, ਇਸ ਤਰ੍ਹਾਂ ਹੁੰਦਾ। ਅਤੇ ਵਿਚਾਰੇ ਉਹ ਵੀ ਚਲੋ ਪਏ ਸੀ, ਆਪਾਂ ਕਹਿ ਦਈਏ ਛੁੱਟ ਗਏ ਜਾਂ ਕਿਵੇਂ, ਹੈ ਨਾ। ਅਤੇ ਇੱਕ ਘਰੇ ਵਿਆਹ ਬੰਨੀ ਬੈਠੇ ਆ ਮੇਰੀ ਭਤੀਜੀ ਦਾ, ਦੂਜੇ ਤਾਏ ਦੀ ਪੋਤੀ ਦਾ, ਅਤੇ ਇਹਦੀ ਤਾਏ ਜੀ ਦੀ ਡੈਥ ਹੋ ਗਈ। ਇੱਦਾਂ ਕਾਫੀ ਕੰਮ ਉਲਝ ਜਾਂਦੇ ਆ ਜੀ, ਹੈ ਨਾ। ਫਿਰ ਵਾਹਿਗੁਰੂ ਦੇ ਰੰਗ ਹੈ, ਗਮੀ 'ਚ ਵੀ ਖੁਸ਼ੀ 'ਚ ਵੀ ਜਿੱਥੇ ਉਹ ਰੱਖੇ ਆਪਾਂ ਨੂੰ ਰਹਿਣਾ ਪੈਂਦਾ। ਅਤੇ ਆਪਾਂ ਟੋਪੀ ਦੇ ਕੁੰਡੇ ਘਟਾਉਂਦੇ ਸੀਗੇ, ਅਤੇ ਆਪਾਂ ਤੁਹਾਨੂੰ ਇਹ ਮੈਂ ਕਿਹਾ ਚਲੋ ਤੁਹਾਡੇ ਨਾਲ ਨਾਲੇ ਗੱਲਾਂ ਬਾਤਾਂ ਕਰ ਲੈਣੇ, ਨਾਲੇ ਤੁਹਾਨੂੰ ਦੱਸ ਦਿੰਦੇ ਹਾਂ। ਕਰਦੇ ਹਾਂ ਇਸ ਤਰ੍ਹਾਂ ਆਪਾਂ।
ਕੁਛ ਤਾਂ ਆਪਾਂ ਬੁਣੀ ਬੈਠੇ ਹਾਂ। ਅਸੀਂ ਇਸ ਤਰ੍ਹਾਂ ਸਾਰੀ ਟੋਪੀ ਬਣਾ ਲਈ ਹੈ। ਮੈਨੂੰ ਨਾ ਵੀਡੀਓ ਬਣਾਉਣੀ ਇਕੱਲੀ ਨੂੰ ਆ ਵੀ ਔਖੀ ਹੋ ਜਾਂਦੀ ਆ, ਸਹਿਜ ਪੜ੍ਹੀ ਜਾਂਦਾ। ਅਸੀਂ ਇਸ ਤਰ੍ਹਾਂ ਬਾਰਡਰ ਬੁਣ ਲਿਆ ਆਪਾਂ ਇਹਦਾ, ਇਹ ਇਸ ਤਰ੍ਹਾਂ ਬਣ ਗਈ। ਕੁੰਡੇ ਆਪਾਂ ਇਹ ਘਟਾ ਲਏ ਆ, ਇਹ ਫਲੀ ਬਣੀ ਜਾਂਦੀ ਹੈ ਇਸ ਤਰ੍ਹਾਂ। ਇੱਕ ਥਾਂ ਇੱਥੋਂ ਨਹੀਂ ਘਟਦੇ ਆ, ਇੱਕ ਥਾਂ ਇਹ ਇੱਥੋਂ ਘਟਦੇ ਆ, ਇਹ ਦੋ ਥਾਂ, ਇੱਕ ਥਾਂ ਫਲੀ ਬਣ ਗਈ, ਇੱਕ ਥਾਂ ਬਣ ਗਈ। ਕੁਛ ਇਹ ਸਾਈਡ ਤੋਂ ਘਟ ਜਾਣਗੇ ਇਸ ਤਰ੍ਹਾਂ ਤੇ ਕੁਛ ਇਹ ਇੱਧਰੋਂ ਘਟ ਜਾਣਗੇ। ਇਹ ਆਪਾਂ ਤੁਹਾਨੂੰ ਹੋਰ ਤਰੀਕੇ ਨਾਲ ਬਣਾਉਣੀ ਦੱਸਾਂਗੇ ਟੋਪੀ, ਹੈ ਨਾ ਜੀ। ਬਣਾਵਾਂਗੇ ਆਪਾਂ ਵੀ ਟੋਪੀ ਜੂੜੇ ਵਾਲੂ ਹੀ, ਇਹ ਕੁਛ ਵੱਖਰੇ ਤਰੀਕੇ ਨਾਲ ਬਣਾਵਾਂਗੇ ਅਸੀਂ। ਹੁਣ ਆਪਾਂ ਐਵੇਂ ਕੁੰਡਾ ਘਟਾਵਾਂਗੇ। ਅਸੀਂ ਆਪਾਂ ਬਣਾ ਲਈ, ਪਾ ਲਈ ਸਿਲਾਈ ਇੱਥੋਂ ਤਾਈਂ ਤੇ ਇੱਧਰੋਂ ਇਹਨੂੰ ਐਂ ਕਰਕੇ ਜਿਹੜੀ ਇਹ ਫਲੀ ਵਾਲਾ ਕੁੰਡਾ ਸਾਵਾਂ ਆਹ ਵਾਲਾ, ਇਹਨੂੰ ਆਪਾਂ ਇਹ ਲਾਹ ਲੈਣਾ ਐਂ ਕਰਕੇ ਤੇ ਇੱਥੋਂ ਇਹਨੂੰ ਐਂ ਕਰਕੇ ਫੜ ਲਾਂਗੇ ਤੇ ਇੱਧਰੋਂ ਇਹਨੂੰ ਫਿਰ ਗਾਂਹ ਵਾਲੇ ਕੁੰਡੇ ਨੂੰ ਫਿਰ ਪਾ ਲਾਂਗੇ ਤੇ ਇਹਨੂੰ ਫੇਰ ਪਾ ਲਾਂਗੇ, ਠੀਕ ਹੈ ਜੀ। ਹੁਣ ਆਪਾਂ ਤਿੰਨੇ ਕੁੰਡੇ ਇਹ ਆਪਾਂ ਇੱਧਰਲੀ ਸਿਲਾਈ ਤੇ ਕਰ ਲਾਂਗੇ। ਇੱਧਰੋਂ ਆਪਾਂ ਸਿਲਾਈ ਬੁਣੀ ਜਾਂਦੇ ਹਾਂ ਐਵੇਂ। ਸਾਰੇ ਬਸ ਇੰਨੇ ਆਪਾਂ ਇਹ ਘਟਾ ਕੇ ਜੇ ਉੱਧਰ ਇਹ ਘਟਾ ਸਾਰੇ ਕੁੰਡੇ, ਠੀਕ ਹੈ ਨਾ। ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਬੰਦ ਕਰਾਂਗੇ ਐਵੇਂ ਐਵੇਂ। ਸਾਰੇ ਆਪਾਂ ਇਹਦੇ 'ਚ ਕਰ ਲਏ ਕੁੰਡੇ ਤੇ ਇੱਧਰੋਂ ਆਪਾਂ ਇਹਨੂੰ ਸਿਲਾਈ ਲੰਘਾ ਦੇਣੀ ਹੈ ਕਰੋਸ਼ੀਏ ਨਾਲ ਐਵੇਂ ਆਪਾਂ ਐਵੇਂ ਐਵੇਂ ਇੱਕ ਇੱਕ ਕਰਕੇ ਆਪਾਂ ਸਾਰੇ ਕੁੰਡੇ ਐਂ ਪਰੋ ਲੈਣੇ ਆ ਇਹ। ਅਸੀਂ ਇਹ ਐਵੇਂ ਪਰੋ ਲਿਆ ਆਪਾਂ ਇਹਨਾਂ ਨੂੰ ਅਸੀਂ ਜੀ, ਠੀਕ ਹੈ ਨਾ। ਆਹ ਸਾਰੇ ਕੁੰਡੇ ਐਂ ਪਰੋ ਲਏ। ਤੇ ਜੇ ਆਪਾਂ ਨੂੰ ਕਿਤੇ ਇਹ ਬਾਈ ਚਾਂਸ ਆਪਾਂ ਚੀਜ਼ ਉਧੇੜਨੀ ਹੋਵੇ ਤੇ ਇਹ ਉਧੇੜਨੀ ਸੌਖੀ ਹੋ ਜਾਂਦੀ। ਹੁਣ ਆਪਾਂ ਇਹਨੂੰ ਐਂ ਕਰਾਂਗੇ, ਠੀਕ ਹੈ ਨਾ ਜੀ, ਐਵੇਂ ਪੁੱਠੇ ਲੋਟ ਇਸ ਤਰੀਕੇ ਨਾਲ। ਇਹਨੂੰ ਆਪਾਂ ਹੁਣ ਵਾਪਸ ਐਵੇਂ ਕੱਸ ਲੈਂਦੇ ਸਾਰੇ ਨੂੰ।
ਹੈ ਨਾ ਜੀ। ਤੇ ਇਸ ਤਰ੍ਹਾਂ ਐਵੇਂ ਸੀਗੇ ਨਾ। ਤੇ ਹੁਣ ਆਪਾਂ ਇਹਨੂੰ ਸਿਲਾਈ ਕਰਾਂਗੇ। ਜਿਹੜੇ ਆਪਾਂ ਕੁੰਡੇ ਇਕੱਠੇ ਕੀਤੇ ਆ, ਇਸੇ ਨੂੰ ਸਿਲਾਈ ਕਰਾਂਗੇ ਐਵੇਂ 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 ਐਵੇਂ। ਤੁਹਾਨੂੰ ਪਤਾ ਹੀ ਹੈ ਨਾ, ਮੈਂ ਸੂਈ ਨਾਲ ਘੱਟ ਸਿਲਾਈ ਕਰਦੀ ਹੁੰਦੀ ਹਾਂ ਟੋਪੀਆਂ ਕੋਟੀਆਂ, ਆਪਾਂ ਕਰੋਸ਼ੀਏ ਨਾਲ ਸਿਲਾਈ ਕਰਦੇ। ਮੈਨੂੰ ਇਸ ਤਰ੍ਹਾਂ ਸੌਖਾ ਲੱਗਦਾ ਹੈਗਾ, ਤਾਂ ਹੀ ਮੈਂ ਇਸੇ ਤਰ੍ਹਾਂ ਹੀ ਕਰਦੀ ਹੁੰਦੀ ਹਾਂ। ਸੀ ਜੀ। ਇਹਦੇ ਵਿੱਚ ਆਪਾਂ ਇੱਕ ਖਾਸ ਚੀਜ਼ ਤੁਹਾਨੂੰ ਦੱਸਦੇ ਹਾਂ। ਇਹ ਆਪਾਂ ਇੱਥੋਂ ਤਾਂ ਹੀ ਬੁਣਾਂਗੇ, ਜਿੱਥੋਂ ਤੱਕ ਆਪਾਂ ਕੁੰਡੇ ਘਟਾਏ ਆ, ਇੰਨੇ ਆਪਾਂ ਜਿਹੜੇ ਕੁੰਡੇ ਘਟਾਏ, ਇਹ ਆਪਾਂ ਇੱਥੋਂ ਤੱਕ ਬੁਣਾਂਗੇ, ਠੀਕ ਹੈ ਨਾ ਜੀ। ਇਹ ਇੰਨੀ ਬੁਣਾਂਗੇ ਤੇ ਜਿਹੜੀ ਆ ਪਿੱਛੇ ਵਾਲੀ ਸਾਰੀ ਰਹਿ ਜੂਗੀ, ਇਹ ਆਪਾਂ ਉਹ ਕੁੰਡੇ ਕੱਟ ਚੱਕ ਕੇ ਤੇ ਫਿਰ ਇਹਨੂੰ ਆਪਾਂ ਜੂੜੇ ਵਾਲੀ ਬਣਾਵਾਂਗੇ, ਠੀਕ ਹੈ ਨਾ ਜੀ। ਇਹਨੂੰ ਆਪਾਂ ਇੱਥੋਂ ਤੱਕ ਸਟਿਚ ਕਰਾਂਗੇ ਇਹਦੇ ਨਾਲ ਇਸ ਤਰ੍ਹਾਂ। ਆਪਣੇ ਅਖੰਡ ਪਾਠ ਪ੍ਰਕਾਸ਼ ਹੈ ਜੀ ਗੁਰਦੁਆਰਾ ਸਾਹਿਬ, ਤੇ ਆਪਣੀ ਇਹ ਗੁੜੀਆ ਪਾਠ ਪੜ੍ਹ ਰਹੀ ਆ, ਆਪਣੇ ਸਕਿਆਂ ਦੀ ਹੈ ਗੁੜੀਆ, ਤੇ ਅਖੰਡ ਪਾਠ ਦੀਆਂ ਰੋਲਾਂ ਲਾਉਂਦੀ ਹੈ ਇਹ, ਤੇ ਉਹ ਪੜ੍ਹੀ ਵੀ ਜਾਂਦੀ ਹੈ ਹਲੇ। ਤੇ ਸਿਆਣੇ ਬੱਚੇ ਆ ਨਾ ਜੀ, ਬਾਣੀ ਪੜ੍ਹਦੇ ਆ। ਵੈਸੇ ਤਾਂ ਅੱਜ ਕੱਲ੍ਹ ਪਾਠ ਵਾਲੇ ਪਾਸੇ ਕੋਈ ਜਾਂਦਾ ਹੀ ਨਹੀਂ ਹੈਗਾ, ਤੇ ਪਰ ਇਹ ਗੁੜੀਆ ਬਹੁਤ ਸਿਆਣੀ ਹੈ, ਬਹੁਤ ਗੁੱਡ ਆ, ਨਾਈਸ ਫੈਮਿਲੀ ਆ। ਤੇ ਇਹ ਜਦੋਂ ਵੀ ਅਖੰਡ ਪਾਠ ਪ੍ਰਕਾਸ਼ ਹੁੰਦੇ ਆ ਆਪਣੇ ਗੁਰਦੁਆਰਾ ਸਾਹਿਬ, ਉਦੋਂ ਰੌਲ ਲਾਉਣ ਆਉਂਦੀ ਹੈ। ਬੱਚਿਆਂ ਨੂੰ ਚੰਗੀ ਸ਼ਿਕਸ਼ਾ ਦੇਣੀ ਚਾਹੀਦੀ ਹੈ ਜੀ।
ਬਹੁਤ ਸੋਹਣੀ ਆਵਾਜ਼ ਹੈ ਇਹਦੀ, ਬਹੁਤ ਸੋਹਣਾ ਪੜ੍ਹਦੇ ਆ ਬੱਚੇ, ਬਹੁਤ ਪਿਆਰੀ ਬੱਚੀ ਹੈ ਜੀ। ਪੱਛਮ ਤਾਂ ਗੋਲ ਆ ਤੇ ਫਿਰ ਵੀ ਕਰੋਸ਼ੀਏ ਨਾਲ ਪਤਾ ਨਹੀਂ ਕਿਉਂ ਜੀ ਇਹ ਇੱਧਰ ਉੱਧਰ ਧਾਗੇ ਚਲੇ ਜਾਂਦੇ ਆ। ਆਹ ਸੀ, ਇੱਥੋਂ ਤਾਈਂ ਆਪਾਂ ਇਹਨੂੰ ਸਿਲਾਈ ਕਰ ਲਿਆ, ਠੀਕ ਹੈ। ਹੁਣ ਆਪਾਂ ਤੁਹਾਨੂੰ ਸਿੱਧਾ ਕਰਕੇ ਦਿਖਾਉਣੇ ਆ। ਆਹ ਸੀ ਜੀ, ਠੀਕ ਹੈ ਨਾ। ਇੱਧਰੋਂ ਆਹ ਚੀਜ਼ ਬਣ ਗਈ, ਠੀਕ ਹੈ। ਇਹ ਆਪਾਂ ਚੀਜ਼ ਸਿਲਾਈ ਕਰ ਲਈ, ਹੈ ਨਾ। ਤੇ ਇੱਧਰੋਂ ਕੁੰਡੇ ਘਟ ਗਏ। ਨਹੀਂ ਬੇਟਾ, ਇੱਥੇ ਹੀ ਹੈ, ਬਾਹਰ 'ਚ ਹੀ ਬੈਠੇ ਆ। ਤੇ ਇੱਧਰੋਂ ਇਹ ਵਾਲੀ ਚੀਜ਼ ਘਟ ਗਈ, ਹੈ ਨਾ।
ਮੈਨੂੰ ਆਹ ਰੌਲਾ ਜਿਹਾ ਸੁਣਾਈ ਦਿੱਤਾ।
ਬੱਚੇ ਆ ਤਾਂ ਗਲੀ 'ਚ।
ਉਹ ਅੱਛਾ।
ਤੇ ਇੱਧਰੋਂ ਐਵੇਂ ਹੀ ਘਟ ਗਈਆਂ ਨੇ ਸਾਰੀਆਂ ਚੀਜ਼ਾਂ। ਤੇ ਇਹ ਵਾਲੀ ਚੀਜ਼ ਹੁਣ ਆਪਾਂ ਇਹ ਕੁੰਡੇ ਚੱਕ ਕੇ ਇਹਦੀ ਆਪਾਂ ਉਹ ਟੋਪੀ ਜਿਹੜੀ ਜੂੜੇ ਵਾਲੀ ਇੱਥੇ ਹੁਣ ਬਣ ਜੂਗੀ ਇਸ ਤਰ੍ਹਾਂ। ਤੇ ਇਹਦੇ 'ਚ ਇੱਕ ਚੀਜ਼ ਇਹ ਹੈ ਜੀ, ਉਂਝ ਤਾਂ ਆਪਾਂ ਜਿਵੇਂ ਹੈ ਨਾ ਤਿੰਨ ਪਾਸਿਓਂ ਕੁੰਡੇ ਕਢਾਉਣੇ ਹੁੰਦੇ ਆ, ਹੈ ਨਾ, ਤੇ ਇੱਕ ਇੱਕ ਚੀਜ਼ ਇੱਥੇ ਚੁੰਝ ਬਣ ਜਾਂਦੀ, ਇੱਕ ਇੱਥੇ ਬਣ ਜਾਂਦੀ। ਇਹਦੇ ਆਪਾਂ ਸਾਰੇ ਤਿੰਨ ਕੀਤੇ ਹੈਗੇ, ਸਾਰੀਆਂ ਚੀਜ਼ਾਂ ਦੀਆਂ ਆਪਾਂ ਤਿੰਨ ਹੀ ਬਣਾਈਆਂ ਨੇ। ਅਸੀਂ ਜ਼ਿਆਦਾਤਰ ਇਹਨੂੰ ਗੋਲ ਰੱਖਿਆ, ਠੀਕ ਹੈ ਜੀ। ਉਂਝ ਚੌਰਸ ਹੁੰਦੀ ਹੈ ਟੋਪੀ ਉੱਤੋਂ ਇਸ ਤਰ੍ਹਾਂ, ਇਹ ਗੋਲ ਆ। ਅਸੀਂ ਇੱਧਰੋਂ ਐਂ ਆ ਗਈ, ਇੱਧਰੋਂ ਇਹ ਚੀਜ਼ ਆ ਗਈ ਤੇ ਇੱਧਰੋਂ ਇਹ ਚੀਜ਼ ਆ ਗਈ। ਤੇ ਹੁਣ ਆਪਾਂ ਕੁੰਡੇ ਚੱਕ ਕੇ ਤੇ ਫਿਰ ਬੁਣਾਂਗੇ ਤੇ ਆਪਾਂ ਤੁਹਾਨੂੰ ਫਿਰ ਇਹ ਜਦੋਂ ਇਹ ਚੀਜ਼ ਬੁਣ ਲਈ ਆਪਾਂ ਉਦੋਂ ਦਿਖਾਵਾਂਗੇ, ਠੀਕ ਹੈ ਜੀ।